ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਘਰੋ ਘੁੰਮ ਰਿਹਾ ਜੋ ਕਿ ਲੋਕਾਂ ਦੇ ਨਾਲ ਕਿਸੇ ਦੀਆਂ ਜ਼ਮੀਨਾਂ ਦਿਖਾ ਕੇ ਠੱਗੀ ਕਰ ਰਿਹਾ ਹੈ ਐਸਐਸਪੀ ਮੋਹਾਲੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅੱਜ ਪੂਰੇ ਮਾਮਲੇ ਦੀ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਕੁਝ ਵਿਅਕਤੀਆਂ ਨਾਲ ਮਿਲ ਕੇ ਕਿਸੇ ਦੀ ਜ਼ਮੀਨ ਦਿਖਾ ਕੇ ਅਤੇ 50 ਲੱਖ ਰੁਪਏ ਦੀ ਬਿਆਨਾਵੀ ਰਾਸ਼ੀ ਵੀ ਲੈ ਕੇ ਫਰਾਰ ਹੋ ਚੱਲੇ ਸਨ ਅਤੇ ਉਹਨਾਂ ਵਿੱਚੋਂ ਕਈ આરોપીਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਜਿਨ੍ਹਾਂ ਕੋਲ ਲਕਸ਼ਰੀ ਗੱਡੀਆਂ ਵੀ ਬਰਾਬਰਤ ਹੋਈਆਂ ਕੀ ਕਹਿਣਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਐਸਐਸਪੀ ਮੁਖਾਲੀ ਦਾ ਡੀਐਸਪੀ ਕਰਨ ਸੰਧੂ ਦਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਅੱਜ ਦੇ ਇਸ ਸੈਕਿੰਡਰੀ ਕਸਟਮਰ ਦੇ ਕੋਈ ਇੱਕ ਸਾਨੂੰ ਇੱਕ ਕੰਪਲੇਨ ਜੀ ਜਿਹੜੇ ਕੋਲੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ ਕਿ ਉਹਨਾਂ ਨੂੰ ਜਾਲੀ ਉਹਨਾਂ ਨੇ ਜਾਲੀ ਡਾਕੂਮੈਂਟ ਦਿਖਾ ਕੇ ਜਾਲੀ ਜਾਂ ਕਿਸੇ ਹੋਰ ਜਗ੍ਹਾ ਦਿਖਾ ਕੇ ਉਹਨਾਂ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਦੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਜਿਹਦੇ ਤੇ ਉਹਨਾਂ ਨੇ ਹੁਣ ਤੱਕ ਪੰਜ ਬੰਦੇ ਗ੍ਰਿਫਤਾਰ ਕੀਤੇ ਤੇ ਦੋ ਅੱਗੇ ਹੋਰ ਰੈਡੀਪਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ ਇਹ ਜਿਹੜੀ ਬੇਸਿਕਲੀ ਸਟੋਰੀ ਹੈ ਵੀ ਹਾਂ ਵੀ ਇਹ ਗੈਂਗ ਸੀ ਜਿਹੜਾ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਤੇ ਲਗਭਗ 15-16 ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ ਸੇਮ ਨੋਟਸ ਆਪਰੇਂਡੀ ਦੇ ਵੀ ਹਾਂ ਵੀ ਜਾਲੀ ਡਾਕੂਮੈਂਟਸ ਤਿਆਰ ਕਰਨੇ ਜਾਲੀ ਬੰਦੇ ਖੜੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲ ਕਰੋੜਾਂ ਰੁਪਏ ਕਟਾਣਾ ਇਸ ਸਬੰਧੀ ਇਹ ਰਿਤੇ ਜਿਹੜਾ ਕਾਰਵਾਈ ਕੀਤੀ ਇਹਦੇ ਵਿੱਚੋਂ ਸਾਨੂੰ ਹੁਣ ਤੱਕ ਇਹਨਾਂ ਨੇ ਇਹਨਾਂ ਫਦੇਗਰ ਸਾਡੀ ਜ਼ਮੀਨ ਦਿਖਾਈ ਸੀ ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰੀਦ ਨੂੰ ਫਟੇਗੜੀ ਜ਼ਮੀਨ ਦਿਖਾ ਕੇ ਜਾਲੀ ਉੱਤੇ ਬੰਦੇ ਖੜੇ ਕਰਕੇ ਆਪਣੇ ਬੰਦੇ ਪਾਉ ਲੋ ਭੇਜ ਕੇ ਉਹਨਾਂ ਨੂੰ વિશ્વાસ ਦਵਾਇਆ ਵੀ ਇਹ ਜਮੀਨ ਉਹਨਾਂ ਦੀ ਹੈ ਬਾਅਦ ਵਿੱਚ ਉਹਨਾਂ ਦੇ ਕੋਲ 50 ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ ਜਿਹਦੇ ਜੋ ਅਸੀਂ ਬਾਤ ਜਿਹੜਾ ਕਾਰਵਾਈ ਕੀਤੀ ਇਹਦੇ ਚ ਅਸੀਂ ਅਵਤਾਰ ਸਿੰਘ ਜਗਦੀਸ਼ ਕੁਮਾਰ ਜਗਤਾਰ ਜਗਤਾਰ ਸਿੰਘ ਸੁਪੇਸ਼ਮਤਾ ਤੇ ਗੁਰਬਾਦ ਸਿੰਘ ਇਹ ਪੰਜ ਬੰਦੇ ਜਿਹੜੇ ਅਸੀਂ ਮਰਿੰਡੇ ਤੋਂ ਗੜਵਾ ਤੋਂ ਫਟੇਗੜ ਸਾਹ ਤੋਂ ਗ੍ਰਿਫਤਾਰ ਕੀਤੇ ਨੇ ਬਦ ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਨੂੰ ਫਕਾ ਲਈ ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ 50 ਲੱਖ ਦੇ ਵਿੱਚ ਕੋਲ ਉਹਨਾਂ ਨੇ ਠੱਗੀ ਮਾਰੀ ਸੀ ਅਸੀਂ 32.5 ਲੱਖ ਦੇ ਕਰੀਬ ਰਿਕਵਰੀ ਕੀਤੀ ਹੈ ਉਹਨਾਂ ਕੋਲ ਸਾਰੇ ਦੋਸ਼ੀਆਂ ਕੋਲ ਤੇ ਇਹਨਾਂ ਕੋਲ ਚਾਰ ਗੱਡੀਆਂ ਜਿਹੜੀ ਕਿ ਹਾਂਡਾ ਮੇਜ਼ ਥਾਰ ਗੱਡੀ ਬਰੀਜ਼ਾ ਸਕੋਡਾ ਦੀ ਫੈਬੀਆ ਗੱਡੀ ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੀਜ਼ ਵੀ ਕੈਨਸਲ ਕਰਾ ਰਹੇ ਹਾਂ ਇਹਨਾਂ ਦੇ ਜੋ ਹੋਰ ਜੋ ਸਤ ਸਤ ਜਿਹੜੀ ਦਾ ਵੀ ਪ੍ਰਾਪਰਟੀ ਬਣਾਈ ਇਹਨ ਦੋ ਨੰਬਰ ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਸਾਮ ਨਾਲ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ ਉਹ ਵੀ ਅਟੈਚਰ ਆਉਣ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਦੀ ਚਾਰ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਹੈ ਕਿ ਇਹਨਾਂ ਦੀ ਮੋਡਸ ਆਪਰੇਂਡੀ ਕੀ ਸੀ ਜਿੱਦਾਂ ਤੁਸੀਂ ਕਹਾਂਗੇ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਜਾਲੀ ਮੋਡਸ ਆਪਰੇਂਡੀ ਬੀਸਿਕਲੀ ਇਹਨਾਂ ਦਾ ਇਹ ਮੋਡਸ ਆਪਰੇਂਡੀ ਸੀਗੀ ਇਹ ਜਿਹੜੇ ਬੰਦੇ ਨੂੰ ਜਿਸ ਬੰਦੇ ਕੋਈ ਜ਼ਰੂਰਤ ਬੰਦੇ ਨੇ ਜਮੀਨ ਵੇਚੀ ਹੈ ਪਹਿਲਾਂ ਤੇ ਇਹ ਦੇਖਦੇ ਸੀ ਕਿ ਕਿਸ ਬੰਦੇ ਕੋਲ ਪੈਸੇ ਹੈਗੇ ਨੇ ਫਿਰ ਜਿਸ ਬੰਦੇ ਕੋਈ ਜਿਹੜਾ ਬੰਦਾ ਜ਼ਮੀਨ ਦਾ ਕਿਸੇ ਦੀ ਜ਼ਮੀਨ ਦੇ ਜਾਲੀ ਡਾਕੂਮੈਂਟ ਤਿਆਰ ਕਰਕੇ ਜਿਹੜਾ ਮਾਲਕ ਸੀਗਾ ਉਹਦੀ ਆਈਡੈਂਟੀਟੀ ਇਮਪਰਸੋਨੇਟ ਕਰਕੇ ਉਹਦੇ ਜਾਲੀ ਆਈਡੀਆਂ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀਗੇ ਅਸੀਂ ਉਹਦੇ ਮਾਲਕ ਆ ਜਿਹੜਾ ਬੰਦਾ ਅਸੀਂ ਦੇਖਣ ਜਾਂਦਾ ਸੀਗਾ ਉੱਥੇ ਨਾਲ ਦੇ ਖੇਤਾਂ ਦੀ ਵੀ ਆਪਣੇ ਬੰਦੇ ਖੜੇ ਕਰ ਦਿੰਦੇ ਸੀਗੇ ਵੀ ਹਾਂ ਜੀ ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ ਉਹ ਬੰਦੇ ਨੂੰ ਸ਼ਿਵਾਲ ਦਵਾ ਕੇ ਉਹਦੇ ਕੋਲੋਂ ਬਿਆਨਾ ਕਰਾ ਲੈਂਦੇ ਸੀਗੇ ਬਿਆਨਾ ਕਰਾ ਕੇ ਬਾਅਦ ਚ ਉਹਦੇ ਕੋਲੋਂ ਪੈਸੇ ਹੜੱਪ ਲੈ ਲੈਂਦੇ ਸੀਗੇ ਇਹ ਇਹਦੇ ਸਭ ਤੋਂ ਗਵਰਨਮੈਂਟ ਦੇ ਕਈ ਅਫੀਸ਼ੀਅਲ ਜਿਹੜੇ ਇਨਵੋਲਵਮੈਂਟ ਆਈ ਹੈ ਨਹੀਂ ਨਹੀਂ ਹਾਲੇ ਤੱਕ ਦੇਖੋ ਜੀ ਇਹ ਜਾਲੀ ਡਾਕੂਮੈਂਟ ਦੇ ਆਪ ਧਿਆਨ ਕਰਦੇ ਸੀਗੇ ਤੇ ਜਿਹੜਾ ਬੰਦਾ ਲਾਜਦਿਲ ਸੀ ਹਾਲੇ ਤੱਕ ਇਹਦੇ ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਲੀ ਬਣਾ ਹੋਵੇ ਜਾਲੀ ਡਾਕੂਮੈਂਟਸ ਬਸ ਜਿਹੜੇ ਕਾਪੀ ਕਰਕੇ ਕਲਰ ਕਾਪੀਜ਼ ਬਣਾ ਕੇ ਵਾਲੇ ਉਹ ਨੇ ਠੀਕ ਹੈ ਸਰ ਜੀ ਕਰਾਉਦੇ ਸੀ ਇਹ ਉਹ ਤੋਂ ਬਾਕੀ ਦੇਖੋ ਜੀ ਜੁਫੀਏ ਦੀ ਹੋਈ ਇਹ ਬਿਆਨ ਬੇਸਿਕਲੀ ਬਿਆਨਾਂ ਲੈ ਕੇ ਹੀ ਭੱਜਦੇ ਸੀ ਸਰ ਇਹਦੇ ਚ ਜਿਹੜੇ ਵੀ ਇਹ ਕਿਊ ਫੜੇ ਗਏ ਨੇ ਇਹਨਾਂ ਦਾ ਪ੍ਰੋਫਾਈਲ ਕੀ ਹੈ ਮੋਸਟਲੀ ਜਿਹੜਾ ਰੋਪੜ ਦਾ ਫਤਗੜ ਸਾਹਿਬ ਦਾ ਇਹਨਾਂ ਦੀ ਪ੍ਰੋਫਾਈਲ ਕੀ ਹੈ ਔਰ ਕਿਥੇ ਕਿਥੇ ਇਹਨਾਂ ਨੂੰ ਇਹਨਾਂ ਨੇ ਠੱਗੀਆਂ ਕੀਤੀਆਂ ਕਦਰ ਦੇ ਨਾਲ ਠੱਗੀਆਂ ਦੇਖੋ ਜੀ ਤੁਹਾਨੂੰ ਜਿਹੜੇ ਪਿੱਛੇ 13 ਤੋਂ 14 ਐਫਆਈਆਰ ਦਾ ਵੀਰਵਾ ਨਾਲ ਦਿੱਤਾ ਹੋਇਆ ਵੀ ਹਾਂ ਵੀ ਜਿਹੜੀਆਂ ਇਹਦੇ ਚੋਂ ਲਗਭਗ 302 ਮਰਡਰ ਦੀਆਂ ਵੀ ਹੈਗੀਆਂ ਠੱਗੀ ਦੀਆਂ ਮੋਰ ਤੋਂ ਜ਼ਿਆਦਾ ਹੈਗੀਆਂ ਇਹਨਾਂ ਦਾ ਮੇਨ ਜਿਹੜਾ ਏਰੀਆ ਹੈ ਪੈਨ ਪੰਜਾਬ ਦੇ ਵਿੱਚ ਮੋਸਟਲੀ ਜਿਹੜਾ ਇਹਨਾਂ ਦੀ ਐਫਆਈਆਰਸ ਕਨਸੈਂਟਰੇਟਡ ਨੇ ਉਹ ਮੋਹਾਲੀ ਰੋਪੜ ਤੇ ਫਤਗੜ ਸਾਹਿਬ ਦੇ ਚੱਗਿਆ ਮਾਸਟਰਮਾਈਂਡ ਕੌਣ ਹੈ ਸਰ ਮਾਸਟਰਮਾਈਂਡ ਇੱਕ ਨਾਸੀਗਾ ਜੀ ਜਿਹੜਾ ਆਪਣਾ ਜਗਦੀਸ਼ ਕੁਮਾਰ ਸੀਗਾ ਜਿਹੜਾ ਇੱਕ ਕੋਲ ਇਨਵਰਸਿਟੀ ਨਾਲੀ ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਜਗਦੀਸ਼ ਆਪਣਾ ਗ੍ਰੈਂਡਿਸ ਇਫਕਾਲੀ ਦੇ ਉਪਰ ਰੇਡਸ ਜਾਰੀ ਨੇ ਤੈਨੂੰ ਜਲਦੀ ਗ੍ਰਿਫਤਾਰ ਕੀਤਾ ਰਿਹਾ ਸਰ ਕਿੰਨੇ ਮਾਮਲੇ ਸ਼ਾਰਟ ਆਊਟ ਹੋਏ ਹੈ ਇਹਨਾਂ ਦੀ ਗ੍ਰਿਫਤਾਰੀ ਹੋਏ ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਹਲੇ ਸਾਡੇ ਰਿਮਾਂਡ ਤੇ ਸਾਡੇ ਕੋਲ ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਹੋਗੇ ਹੁੰਦੇ ਆਗੇ ਸਰ ਖਰਚ ਕਿੰਨੀ ਥੱਗੀਆਂ ਕੀਤੀ ਸੀ ਹੁਣ ਤੱਕ ਵੀ ਇਨਵੈਸਟੀਗੇਸ਼ਨ ਸਾਡੇ ਕੋਲ ਹਲੇ ਡੇਲੀ ਡਿਊਜ਼ ਰੱਖੀ ਇਹ ਆਪਣਾ ਇਨਵਰਸਿਟੀ ਪਬਲਿਸ਼ਾਈਜ਼ ਕਰ ਰਹੇ ਹੈ ਇਸ ਚੀਜ਼ ਦੱਸ ਰਹੇ ਹੈ ਕਿ ਸਾਡੇ ਕੋਲ ਡੇਲੀ ਨਵੇਂ ਬੰਦੇ ਆ ਰਹੇ ਨੇ ਹਲੇ ਤੱਕ ਸਾਡੇ ਕੋਲ ਦੱਸਿਆ ਪਰੀ ਕੋਰੀ ਜੋ ਪ੍ਰੋਪਰ ਸਾਡੇ ਕੋਲ ਐਡ ਤਾਂ ਜੋ ਆਊਗਾ ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ 13 24 15 ਇਟ ਇਜ਼ ਅ ਸਕੈਮ ਹੋਈ ਵਨ ਸਕੈਮ ਤੁਹਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ ਉਹ ਕੰਪਲੇਂਟ ਦੇ ਉੱਪਰ ਸਾਡਾ ਪੌਪ ਟੈਕਸ਼ਨ ਕਰਦੇ ਡੀਐਸਪੀ ਖਰੜ ਨੇ ਇਹਨਾਂ ਨੂੰ ਸਾਨੂੰ ਜਿਹੜਾ ਕੈਚ ਕੀਤਾ ਤਾਂ ਉਸ ਤੋਂ ਬਾਅਦ ਇਨਕੁਇਰੀਸ਼ਨ ਦੇ ਚੱਲਣਾ ਅੱਜ ਗਰਵੀਰ ਹੋ ਗਿਆ ਸਰ ਲੋਕਾਂ ਨੂੰ ਅਵੇਅਰ ਇਸ ਤਰ੍ਹਾਂ ਕਰਦੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਬਹੁਤ ਜ਼ਰੂਰੀ ਹੈ ਕਿਉਂਕਿ ਬੜਾ ਹੈਰਾਨ ਕਰ ਦੇਣ ਵਾਲਾ ਹੈ ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਬਰੇ ਮਾਰਡਾ ਜਿਹਾ ਬਹਿ ਗਾ ਹੁੰ ਦੇਖੋ ਭੋਲੀ ਦੇ ਚੈਅ ਲਾਗੇ ਤੱਕ ਦੀ ਰੀਤੀ ਤੇ ਬੜਾ ਇੱਕ ਪ੍ਰੇਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟ ਬਹੁਤ ਜਲਦੀ ਵਧ ਰਹੇ ਨੇ ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ ਜੇ ਤੁਸੀਂ ਇਨਵੈਸਟਰੀ ਕਰਨਾ ਕੁਝ ਵੀ ਕਰ ਰਹੇ ਹੋ ਉਹਨੂੰ ਪ੍ਰੋਪਰ ਵੈਰੀਫਾਈ ਕਰੋ ਸਬਰ ਦੇ ਨਾਲ ਉਸ ਈਨ ਨੂੰ ਕਰੋ ਬੰਦੇ ਵੈਰੀਫਾਈ ਕਰੋ ਡਾਕੂਮੈਂਟ ਵੈਰੀਫਾਈ ਕਰੋ ਤੇ ਲਾਗੇ ਤੱਕ ਦੀ ਰੀਤੀ ਪੁੱਛ ਕੇ ਕਰੋ ਕਿਸੇ ਵੀ ਚੀਜ਼ ਕਾਲੀ ਨਾ ਕਰੋ ਠੀਕ ਹੈ ਕਿਉਂਕਿ ਜਲਦੀ ਜਲਦੀ ਜੋ ਇਹ ਕਰਦਾ ਹੈ ਉਹ ਵਿੱਚ ਗਲਤੀ ਹੁੰਦਾ ਹੈ ਜੀ ਇਹਦੇ ਚ ਯਾਦ